ਦੋਸਤੋ, ਸਾਡੇ ਲੋਕਾਂ ਵਿੱਚ ਬਹੁਤ ਰੌਲਾ ਪੈਂਦਾ ਹੈ ਜਾਤ ਪਾਤ ਦਾ। ਭਾਵੇਂ ਕਿ ਜਾਤ ਪਾਤ ਦਾ ਇੰਨਾ ਵੱਡਾ ਮਸਲਾ ਨਹੀਂ ਹੈ। ਜਿਸ ਇਨਸਾਨ ਨੂੰ ਸੋਝੀ ਆ ਜੇ, ਉਹ ਇਹਨਾਂ ਚੱਕਰਾਂ ਵਿੱਚ ਕਦੇ ਨਹੀਂ ਪੈਂਦਾ। ਪਰ ਕੁਝ ਸ਼ਰਾਰਤੀ ਅਨਸਰ ਜਾਂ ਜਾਣ ਬੁੱਝ ਕੇ ਜਿਹੜੇ ਧਰਮਾਂ ਵਿੱਚ ਪਾੜ ਪਾਉਣਾ ਚਾਹੁੰਦੇ ਨੇ, ਪਾੜ ਪਾਉਣ ਵਾਲੇ ਲੋਕ ਨੇ, ਉਹੀ ਇਹ ਸਭ ਕੁਝ ਕਰਦੇ ਨੇ। ਸਮਝਦਾਰ ਇਨਸਾਨਾਂ ਨੂੰ, ਵਿਦਵਾਨਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਜੇ ਦੇਖਿਆ ਜਾਵੇ ਤਾਂ ਗੁਰੂ ਸਾਹਿਬਾਂ ਨੇ ਸਾਨੂੰ ਜਾਤ ਮੰਨਣ ਜਾਂ ਗੋਤ ਮੰਨਣ ਤੋਂ ਕਿਤੇ ਵੀ ਨਹੀਂ ਰੋਕਿਆ। Gurbani ਵਿੱਚ ਸਾਰੇ ਭਗਤਾਂ ਨੇ ਆਪਣੇ ਸ਼ਬਦਾਂ ਮਗਰ, ਆਪਣੀ gurbani ਮਗਰ ਆਪਣੀਆਂ ਜਾਤਾਂ ਲਿਖੀਆਂ ਹਨ। ਜਾਤ ਗੋਤ ਲਿਖਣਾ ਕੋਈ ਪਾਪ ਨਹੀਂ, ਕੋਈ ਗੁਨਾਹ ਨਹੀਂ। ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸਾਹਿਬ ਜੀ, ਉਹਨਾਂ ਨੂੰ ਪਿਆਰ ਨਾਲ ਸੰਗਤਾਂ ਸੋਢੀ ਸੁਲਤਾਨ ਸਤਿਗੁਰੂ ਬੋਲਦੀਆਂ ਨੇ। ਭੱਟਾਂ ਨੇ ਵੀ ਸਤਿਗੁਰੂ ਸਾਹਿਬ ਜੀ ਦੀ ਵਡਿਆਈ ਸੋਢੀ ਕਹਿ ਕੇ ਕੀਤੀ ਹੈ। ਛੇਵੇਂ ਔਰ ਦਸਵੇਂ ਸਾਹਿਬਾਂ ਨੂੰ ਉਸ ਵੇਲੇ ਸੰਗਤਾਂ ਸੋਢੀਆਂ ਦੇ ਗੁਰੂ ਕਹਿ ਕੇ ਪੁਕਾਰਦੀਆਂ ਸਨ। ਭਗਤ ਸਾਹਿਬਾਨ ਨੇ ਵੀ ਆਪਣੀਆਂ ਜਾਤਾਂ ਖੋਲ੍ਹ ਖੋਲ੍ਹ ਕੇ ਨਿਡਰ ਹੋ ਕੇ ਲਿਖੀਆਂ ਨੇ, ਕਿਸੇ ਤੋਂ ਨਹੀਂ ਡਰੇ। ਜਾਤਾਂ ਗੋਤ ਲਿਖਣਾ ਕੋਈ ਪਾਪ ਜਾਂ ਗੁਨਾਹ ਨਹੀਂ ਹੈ। ਆਪਣਿਆਂ ਵੱਡਿਆਂ ਦੀ ਕੁੱਲ ਜਾਂ ਗੋਤ ਲਿਖਣੀ ਕੋਈ ਪਾਪ ਨਹੀਂ ਹੈ। ਗੁਰੂ ਸਾਹਿਬਾਂ ਦਾ ਮਤਲਬ ਸੀ ਕਿ ਮੇਰੇ ਸਿੱਖੋ, ਵਿਤਕਰਾ ਨਹੀਂ ਕਰਨਾ ਤੁਸੀਂ ਕਿਸੇ ਨਾਲ। ਵਿਤਕਰਾ ਕਰਨਾ ਮਹਾਪਾਪ ਹੈ। ਪਿਆਰਿਓ, ਬਸ ਵਿਤਕਰਾ ਕਰਨਾ ਮਾੜੀ ਗੱਲ ਹੈ। ਹੋਰ ਕੋਈ ਜਾਤ ਗੋਤ ਪਾਤ ਨਾਲ ਪਾਪ ਨਹੀਂ ਲੱਗ ਜਾਂਦਾ ਕੋਈ। ਨੀਵਾਂ ਬੰਦਾ ਉਹ ਹੈ ਜਿਸ ਦੇ ਕਰਮ ਨੀਵੇਂ ਨੇ, ਨਾ ਕਿ ਕਿਸੇ ਜਾਤ ਪਾਤ ਗੋਤ ਵਾਲਾ। ਠੀਕ ਆ, ਸਮਝ ਗਏ ਤੁਸੀਂ? ਜਾਤਾਂ ਗੋਤਾਂ ਪਾਤਾਂ ਦਾ ਰੌਲਾ ਪਾਉਣ ਵਾਲੇ ਲੋਕ ਸ਼ਰਾਰਤੀ ਅਨਸਰ ਹੁੰਦੇ ਨੇ, ਜਾਂ ਫਿਰ ਉਹ ਲੋਕ ਜਿਹੜੇ ਬਿਲਕੁਲ ਨਾਸਤਕ ਮਨਮੁਖ ਨੇ। ਰੱਬ ਨੂੰ ਮੰਨਣ ਵਾਲਾ ਕਦੇ ਵੀ ਇਹ ਚੱਕਰਾਂ ਵਿੱਚ ਨਹੀਂ ਪੈਂਦਾ। ਇਹੀ ਨਿਸ਼ਾਨੀ ਹੁੰਦੀ ਹੈ ਉਹਨਾਂ ਦੀ। ਵੈਸੇ ਵੇਖਿਆ ਜਾਵੇ ਤਾਂ ਹਰ ਇੱਕ ਇਨਸਾਨ ਨੂੰ ਆਪਣੀ ਆਪਣੀ ਜਾਤ ਗੋਤ ਪਿਆਰੀ ਲੱਗਦੀ ਹੈ। ਝੂਠ ਹੈ ਤੇ ਦੱਸੋ, ਲੱਗਦੀ ਹੈ ਨਾ ਪਿਆਰੀ ਸਾਰਿਆਂ ਨੂੰ? ਬਸ ਇਸ ਦਾ ਹੰਕਾਰ ਮਾੜਾ ਹੈ ਪਿਆਰਿਓ। ਉਹ ਭਾਵੇਂ ਕੋਈ ਗਰੀਬ ਕਰ ਲਏ ਜਾਂ ਪੈਸੇ ਵਾਲਾ ਅਮੀਰ ਬੰਦਾ ਕਰ ਲਵੇ। ਜਿਵੇਂ ਪਵਿੱਤਰ gurbani ਦਾ ਫਰਮਾਨ ਹੈ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ।
ਜਾਤ ਦਾ ਹੰਕਾਰ ਮਾੜਾ ਹੈ ਸੰਗਤ ਜੀ, ਕਿਸੇ ਨਾਲ ਕੀਤਾ ਵਿਤਕਰਾ ਮਾੜਾ ਹੈ। ਹੋਰ ਕੋਈ ਪਾਪ ਜਾਂ ਗੁਨਾਹ ਨਹੀਂ ਹੈ ਜਾਤ ਪਾਤ ਗੋਤ ਲਿਖਣਾ। ਖੁੱਲ੍ਹ ਕੇ ਲਿਖਿਆ ਕਰੋ, ਡਰਿਆ ਨਾ ਕਰੋ ਕਿਸੇ ਤੋਂ। ਆਪਣੇ ਪਿਤਾ ਪੁਰਖੀ ਜਾਤ ਗੋਤ ਲਿਖਿਆ ਕਰੋ। Gurbani ਵਿੱਚ ਸਾਰੇ ਭਗਤਾਂ ਨੇ ਅਤੇ ਗੁਰੂਆਂ ਨੇ ਖੁੱਲ੍ਹ ਕੇ ਲਿਖੀ ਹੈ ਜਾਤ ਗੋਤ ਆਪਣੀ, ਤੇ ਤੁਸੀਂ ਕਿਉਂ ਡਰਦੇ ਹੋ? ਕਬੀਰ ਸਾਹਿਬ ਜੀ ਨੇ ਖੁੱਲ੍ਹ ਕੇ ਜੁਲਾਹਾ ਕਿਹਾ, ਭਗਤ ਰਵਿਦਾਸ ਜੀਆਂ ਨੇ ਖੁੱਲ੍ਹ ਕੇ ਆਪਣੇ ਆਪ ਨੂੰ ਚਮਾਰ ਕਿਹਾ, ਭਗਤ ਧੰਨਾ ਜੀ ਨੇ ਖੁੱਲ੍ਹ ਕੇ ਆਪਣੇ ਆਪ ਨੂੰ ਜੱਟ ਲਿਖਿਆ, ਸੈਣ ਜੀਆਂ ਨੇ ਨਾਈ ਅਤੇ ਹੋਰ ਸਾਰੇ ਭਗਤਾਂ ਨੇ ਆਪਣੀਆਂ ਜਾਤੀਆਂ ਲਿਖੀਆਂ ਨੇ। ਜਾਤਾਂ ਦਾ ਵਿਤਕਰਾ ਮਾੜਾ ਹੈ ਪਿਆਰਿਓ, ਹੰਕਾਰ ਮਾੜਾ ਹੈ, ਨਾ ਕਿ ਜਾਤ ਗੋਤ। ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਰਿਹਾ ਕਰੋ। ਜੇ ਤੁਸੀਂ ਆਪਣੇ ਆਪ ਨੂੰ ਸਮਝਦਾਰ ਇਨਸਾਨ ਸਮਝਦੇ ਹੋ, ਉੱਚੇ ਉੱਠੋ ਇਹਨਾਂ ਚੀਜ਼ਾਂ ਤੋਂ, ਠੀਕ ਹੈ ਜੀ। ਜਾਤਾਂ ਗੋਤਾਂ ਮੰਨਿਆ ਕਰੋ, ਇਹ ਮੰਨਣਾ ਕੋਈ ਪਾਪ ਨਹੀਂ, ਪਰ ਕਿਸੇ ਨੂੰ ਨੀਵਾਂ ਦਿਖਾਉਣਾ ਜਾਂ ਹੰਕਾਰ ਹੀ ਕਰ ਲੈਣਾ ਫਿਰ ਮਾੜਾ ਹੈ।